ਕント ਬਿਲ ਸਾਰੇ ਨਫਤੇ ਬੁਲਾਉਣ ਵਾਲੀ ਗੁੱਲੀ ਕਾਕਾ ਸਾਹਿਬ ਵਾਹਿਗੁਰੂ ਜੀ ਦੀ ਫਤਿਹ ਅੱਜ ਮੈਂ ਤੁਹਾਡੇ ਰੂਬਰੂ ਜੋ ਅੱਜ ਹੀ ਕੁਝ ਸਮਾਂ ਪਹਿਲਾਂ ਮੇਰੇ ਤੇ ਜਿਹਨੇ ਦੋਸ਼ ਲਾਇਏ ਗਏ ਨੇ ਸਸੂ ਗੁਰ ਸਿੰਘ ਬਾਦਲ ਜੀ ਦੇ ਕਿ ਨਿਹੜਲੇ ਸਾਥੀ ਵੱਲੋਂ ਸੁਲਵਾਏ ਤੁਹਾਨੂੰ ਬੁਨੇ ਗਏ ਨੇ ਸੋਦੇ ਮੈਂ ਜਵਾਬ ਦੇਣਾ ਚਾਹੁੰਦਾ ਕਿ ਕਿਉਂ ਗੱਲਾਂ ਹੋ ਰਹੀਆਂ ਨੇ ਕਿਉਂਕਿ 2 ਦਸੰਬਰ ਨੂੰ ਸ਼੍ਰੀ ਕਲਤਖ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ ਉਦੇ ਵਿੱਚ ਕਮੇਟੀ ਦੇ ਵਿੱਚ 10 ਦਾ ਵੀ ਨਾਮ ਸੀਗਾ ਅਤੇ ਇੱਕ ਸਿੱਖਾ ਜਿਹੜਾ ਸੱਚਾ ਸੇ ਕੋਈ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਪਾਸੇ ਨਹੀਂ ਜਾ ਸਕਦਾ ਸੋ ਜੋ ਹੁਕਮਨਾਮਾ ਹੋਇਆ ਆਦੇਸ਼ ਹੋਏ ਉਹਦੇ ਤੇ ਅਸੀਂ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਲਿਸ ਅਜੀਤੀ ਦੀ ਭਰਤੀ ਦਾ ਕੰਮ ਕੀਤਾ ਅਤੇ ਸਾਡੀ ਜਿਹੜੀ ਸੇਵਾ ਲੱਗੀ ਸੀ ਸਾਡੀ ਕੋਸ਼ਿਸ਼ ਸੀ ਕਿ ਅਸੀਂ ਸਾਰੇ ਅਕਾਲੀ ਦਲ ਨੂੰ ਕਿਪੀ ਡੋਟ ਕਰੀਏ ਲੇਕਿਨ ਉਹਨਾਂ ਨੂੰ ਨਹੀਂ ਮਨਜ਼ੂਰ ਸੀ 720 ਸਿਕ ਬਾਜ਼ਾਰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ। ਉਹਨਾਂ ਨੇ ਆਪਣੀ ਭਰਤੀ ਕੀਤੀ, ਹੁਕਮਨਾਮੇ ਨੂੰ ਨਹੀਂ ਮੰਨਿਆ ਤੇ ਅਸੀਂ ਅੱਜ ਵੀ ਕੋਸ਼ਿਸ਼ ਕਰਦੇ ਰਹੇ ਹਾਂ ਹੁਣ ਤੱਕ ਵੀ ਤੇ 11 ਤੱਕ ਵੀ ਸਾਡੀ ਕੋਸ਼ਿਸ਼ ਹੋਊ ਜੋ ਸਾਨੂੰ ਉਦੇਸ਼ ਹੋਇਆ ਵੀ ਸਾਰੇ ਚੁੰਦੇ ਸਮੇਢੇ ਜਿਹੜਾ ਇਕੱਠੇ ਕਰਨਾ। ਅਸੀਂ ਉੱਚ ਕਾਮਯਾਬ ਹੋਈਏ ਜਾਂ ਨਾ ਹੋਈਏ। ਮੇਰਾ ਕੋਈ ਸਵਾਰਥ ਨਹੀਂ, ਨਾ ਪਹਿਲਾ ਸੀ ਨਾ ਹੋਣਾ। ਪੂਰੀ ਇਮਾਨਦਾਰੀ ਨਾਲ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਿਆ ਲੇਕਿਨ ਇਹਨਾਂ ਦੇ ਹੁਕਮ ਨੂੰ ਮੰਨਣ ਦੀ ਬਜਾਏ ਹੁਣ ਮੈਨੂੰ ਬਦਲਾਮ ਕਰਨੀ ਤੋਂ ਰੋਕਦੇ। ਤੋਂ ਦੇਖੋ ਮੈਨੂੰ ਬਦਨਾਮ ਕਰਕੇ ਕੁਝ ਨਹੀਂ ਹੋਣਾ ਗੱਲ ਕਾਲ ਤੱਕ ਸਾਫ਼ ਦੀ ਹੀ ਮੰਢੀ ਬਣੀ ਆ ਸੋ ਮੈਂ ਗੱਲ ਸ਼ੁਰੂ ਕਰੂੰਗਾ ਹਰ ਗੱਲ ਦਾ ਜਵਾਬ ਦਵਾਂਗੇ ਲੈਂਡ ਓਨਲੀ ਪਾਲਿਸੀ ਤੋਂ ਜਿਹੜੀ ਇਹ ਸਰਕਾਰ ਨੇ ਲਿਆਂਦੀ ਆ ਜਿਹਦਾ ਡਟ ਕੇ ਸਾਰੇ ਕਿਸਾਨ ਵਿਰੋਧ ਕਰ ਰਹੇ ਨੇ ਤੇ ਮੇਰੇ ਹਲਕੇ ਦੀ ਵੀ ਬਹੁਤ ਸਾਰਾ ਜ਼ਿਆਦਾ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ ਇਹਦਾ ਇਹਦੇ ਖਿਲਾਫ ਸਭ ਤੋਂ ਪਹਿਲਾਂ ਸਟੇਟਮੈਂਟ ਮੈਂ ਦਿੱਤੀ ਧਰਨੇ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਗਏ ਕੱਲ ਵੀ ਧਰਨੇ ਦੇ ਵਿੱਚ ਅਸੀਂ ਹਾਜ਼ਰੀ ਲਾਈ ਆ ਅਤੇ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਤੋਂ ਬਿਨਾਂ ਕੋਈ ਵੀ ਐਮ ਐਲ ਏ ਇਸ ਪਾਲਿਸੀ ਦੇ ਵਿਰੋਧ ਦੇ ਵਿੱਚ ਨਹੀਂ ਬੋਲਿਆ ਹਾਲਾਂਕਿ ਜ਼ੀਰੋ ਆਵਰ ਨਹੀਂ ਸੀ ਲੇਕਿਨ ਫਿਰ ਵੀ ਮੈਂ ਇੱਥੇ ਬੋਲਿਆ ਕਿਉਂਕਿ ਮੇਰਾ ਫਰਜ਼ ਬਣਦਾ ਸੀਗਾ ਠੀਕ ਹੈ ਮੇਰੀ ਇੱਕ ਸੋਚ ਆ ਮੈਂ ਨਿੱਜੀ ਟਿੱਪਣੀ ਕਿਸੇ ਤੇ ਨਹੀਂ ਕਰਦਾ ਨਾ ਮੈਂ ਕਰਨੀ ਆ ਨਾ ਮੈਂ ਕਿਸੇ ਸ਼ਾਂਦੇ ਖਿਲਾਫ ਨਿੱਜੀ ਬੋਲਣਾ ਜਿਹਦੇ ਮੇਰੇ ਖਿਲਾਫ ਜੋ ਬੋਲਣਾ ਪੱਡੀ ਪ੍ਰਚਾਰ ਕਰਨਾ ਕਰੀ ਜਾਓ ਤੇ ਨਾ ਕਿਸੇ ਨੂੰ ਡਰਦੇ ਆ ਨਾ ਕੋ ਡਰਾ ਸਕਦਾ ਵਾ ਨਾ ਕੋ ਪ੍ਰਭਾਵ ਨਾ ਪਰ ਜਿਆਦਾ ਦਰਦੇ ਨਾ ਮੈਂ ਲੈਂਡ ਫੂਡ ਲਿੰਗ ਪਾਲਸੀ ਦੀ ਗੱਲ ਕਰੂੰ ਸਭ ਤੋਂ ਪਹਿਲਾਂ ਇਹ ਗੱਲ ਕੀਤੀ ਗਈ ਆ ਵੀ ਇੱਕ ਤੋਂ ਮਸਤੀਲਾਂ ਦਾ ਜਿਹੜਾ ਇਹਨਾਂ ਨੇ ਆਗੂ ਨੇ ਮੈਂ ਵੀਡੀਓ ਵਿੱਚ ਸੁਣਾ ਦਿੰਦਾ ਇੱਕ ਤਾਂ ਗੱਲ ਕੀਤੀ ਗਈ ਆ ਕਿ ਜਿਹੜੀਆਂ ਮੀਨੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀ ਲੈ ਲਈਆਂ ਗਈਆਂ ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਆ 70 ਮਸਤੀਲ ਦੀ ਤੇ 63 ਮਸਤੀਲ ਦੀ ਤੋ ਇਹ ਇਹ ਦੋਸ਼ ਲਾਏ ਗਏ ਨੇ ਮੈਂ ਤੁਹਾਨੂੰ ਹੁਣੇ ਹੀ ਸੁਣਾਉਣਾ। ਤੁਸੀਂ ਇਹ ਕਿ ਪਰਸਨ ਕੰਟੀਨਿਉਟੀ ਕਿਉਂ ਤੋੜੀ? ਕਿ ਮੈਨਾ ਕਲੋਨੀ ਰੈਜ਼ੀਡੈਂਸ਼ੀਅਲ ਕਲੋਨੀ ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆਹ ਜਿਹੜੀ ਨੀਲੇ ਵਾਲੀ ਐ ਇਹ ਅਕਵਾਇਰ ਕਰ ਲਈ ਸਾਰੀ ਇਹਦਾ ਕਾਰਨ ਤਾਂ ਦੱਸ ਦਿਓ ਪੀ ਆ। ਸੋエリ 63 ਆ ਜਿਹੜੀ ਗੱਲ ਕੀਤੀ ਗਈ ਆ ਮਸਤੀਲਾ ਦੋਨਾਂ ਦੀ ਇਹ ਇਹ ਜ਼ਮੀਨਾਂ ਅਪਰੂਵਡ ਕੌਲੀ ਦੇ ਵਿੱਚ ਨੇ ਜਿਹਦੇ ਆ ਲਾਇਸੈਂਸ ਬਿਲਕੁਲ ਪਏ ਨਹੀਂ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨਹੀਂ ਆ ਲਾਇਸੈਂਸ ਨਹੀਂ ਇਹ ਕੌਲੀ ਦੇ ਇਹਦੇ ਰੇਰਾ ਨੰਬਰ ਵੀ ਆਏ ਆ ਹੁਣ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਗਿਆ ਜਾ ਸਕਦਾ ਇੱਕ ਹੋਰ ਗੱਲ ਕੀਤੀ ਗਈ ਆ ਦੋ ਮਸਤੀਲਾ ਨੇ ਜਿਹੜੀਆਂ 71 ਨੰਬਰ ਮਸਤੀਲ ਤੇ 8 ਨੰਬਰ ਮਸਤੀਲ ਇਹਦੀਆਂ ਫਰਦਾ ਪਈਆਂ ਨੇ ਆ ਦੇਖ ਲਓ ਜੀ ਵੀ ਇਹ ਕਿਹਦੀਆਂ ਜ਼ਮੀਨਾਂ ਨੇ ਇਹ ਸਾਰੀਆਂ ਫਰਦਾਂ ਨੇ ਕਿ ਮੇਰੀ ਜ਼ਮੀਨ ਹੈ ਵੀ ਜਿਹੜੀਆਂ ਛੱਡੀਆਂ ਹੋਈਆਂ ਨੇ ਮੇਰੀਆਂ ਜ਼ਮੀਨਾਂ ਨੇ ਦੇਖੋ ਆ ਸਾਰੀਆਂ ਫਰਦਾਂ 71 71 ਮਸਤੀਲ ਦਾ ਨੰਬਰ ਨੇ ਸਾਰੇ ਇਹ ਜਿਹੜੇ ਮਾਲਕ ਨੇ ਇਹਦੇ ਵਿੱਚ ਨਵਿੰਦਰ ਸਿੰਘ ਪੁੱਤਰ ਜਗਤਾਰ ਸਿੰਘ ਨਵਜੀਤ ਸਿੰਘ ਪੁੱਤਰ ਨਵਿੰਦਰ ਸਿੰਘ ਕਰਨਜੀਤ ਕੌਰ ਪਤਨੀ ਨਵਿੰਦਰ ਸਿੰਘ ਉਹਨਾਂ ਦੇ ਮਸਤੀਲ ਹੈਗੀ ਆ ਇਹ 71 ਦੇ ਨੰਬਰ ਨੇ ਤੇ 4 5 6 7 ਜੋ ਵੀ ਇਹ ਲਾਏਗੇ 2000 ਅਨਰਜਮੀਨ ਉਸ ਤੋਂ ਬਾਅਦ ਆ ਗਈ ਮਸਤੀਲ ਨੰਬਰ 71 ਦੇ ਨੇ 15 16 17 ਇਹਦੀ ਮਾਲਕਾ ਪਲਵਿੰਦਰ ਸਿੰਘ ਉਹ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਇਹ ਸਾਰੇ 71 ਦੇ ਨੇ ਤੇ ਉਸ ਤੋਂ ਬਾਅਦ ਆ ਜੋ ਮਸਤੀਲ ਅਗਲੀ ਜਿਹੜੀ ਆ ਗਈ 8 ਨੰਬਰ ਉਹ ਵੀ ਜਿਹੜੀ ਜਿਹਦੀ ਮਾਲਕੀ ਆ ਉਹ ਸਾਡੀ ਨਹੀਂ ਹੈਗੀ ਜਿਹੜਾ ਜਾ ਕੇ ਮੀਡੀਆ ਜਿੱਥੇ ਮਰਜੀ ਜਾ ਕੇ ਉਹਦੀ ਪੜਤਾਲ ਕਰ ਸਕਦਾ ਵਾ ਮਤਲਬ ਇਹਦੇ ਬਾਰੇ ਮੈਂ ਕਲੀਅਰ ਕਰ ਦਿਆਂ 71 ਤੇ ਦੂਜੀ ਮਸਤੀਲ ਦਾ ਹੁਣ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਨੀ ਪਿੰਡ ਦੇ ਵਿੱਚ ਸਭ ਤੋਂ ਵੱਧ ਜਮੀਨ ਮੇਰੀ ਆਈ ਆ ਤਕਰੀਬਨ 70 ਏਕੜ ਲੈਂਡ ਇਹਦੇ ਵਿਚਾਰੀ ਆ ਬੀਰਨੀ ਪਿੰਡ ਦੇ ਵਿੱਚ 13 ਏਕੜ ਜ਼ਮੀਨ ਮੇਰੇ ਦਾਖੇ ਪਿੰਡ ਦੇ ਵਿਚਾਰੀ ਆ ਤੇ 69 ਗਿਲੇ ਜਿਹੜੀ ਕੈਲਪੋ ਦੇ ਵਿਚਾਰੀ ਆ ਸੋ ਤਕਰੀਬਨ 150 ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੁਲੀਸ ਸੀ ਦੇ ਵਿੱਚ ਇਕੱਲੀ ਮੇਰੀ ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ ਖਾਦਾ ਲੱਲੇ ਆ। ਸੋ ਇਹਦੇ ਨਾਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚੋਂ ਇਕ ਲਿਸੈਂਸ ਸਪਲਾਈ ਹੋਇਆ ਸੀ ਆ ਸਾਡਾ ਨੋਟੀਫਿਕੇਸ਼ਨ ਤੋਂ ਪਹਿਲਾਂ ਉਹ ਲਿਸੈਂਸ ਸਪਲਾਈ ਹੋਇਆ 58 58.3 ਏਕੜ ਦਾ ਨੋ ਪੰਜ ਨੂੰ ਅਪਲਾਈ ਹੁੰਦਾ ਉਸ ਤੋਂ ਨੋਟੀਫਿਕੇਸ਼ਨ ਬਾਅਦ ਦੇ ਵਿੱਚ ਹੁੰਦਾ ਲੇਕਿਨ ਇਹਨਾਂ ਨੇ ਉਹ ਵੀ ਲਾਇਸੈਂਸ ਮੇਰਾ ਕੈਨਸਲ ਕਰ ਦਿੱਤਾ ਆ ਉਹਦੀ ਕੈਨਸਲ ਦੀ ਰਿਪੋਰਟ ਆ ਨੰਤਾ ਪਾਰਟਸ ਦੇ ਨਾਮ ਤੇ ਸੀਗਾ ਇਹ ਕਿ ਪ੍ਰੋਪੋਜ਼ਡ ਕੋਲੋਨੀ ਵਿਕਸਪ ਕੀਤੀ ਜਾਣ ਵਾਲੀਆਂ ਅਰਮਨ ਸ਼ਹਿਰਾਂ ਦੇ ਜ਼ੋਨ ਨੰਬਰ 2 ਦਾ ਹਿੱਸਾ ਬਣਦੀ ਹੈ ਤੇ ਇਸ ਕਰਕੇ ਆਪ ਜੀ ਦੀ ਐਪਲੀਕੇਸ਼ਨ ਵਿਚਾਰੀ ਨਹੀਂ ਜਾ ਸਕਦੀ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਤਕਰੀਬਨ 858 ਗਿਲੇ ਜ਼ਮੀਨ ਦੇ ਸੀ ਜਿਹੜੇ ਜਿਹੜਾ ਇਹਦਾ ਬਿਲਕੁਲ ਹੁਣ ਇਹ ਮੈਂ ਨਕਸ਼ਾ ਵੀ ਦਿਖਾਉਣਾ ਤੁਹਾਨੂੰ ਸੋ ਆ ਇਹਦਾ ਨਕਸ਼ਾ ਸੀਗਾ ਸਾਰਾ ਇਹ ਕੈਨਸਲ ਕਰ ਦਿੱਤੀ ਗਈ ਆ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ ਜਿਹੜਾ ਤੇ ਇਹਦੇ ਨੰਬਰ ਸਾਰੇ ਜਿਹੜੇ ਆ ਜਿਹੜੀ ਇਹਨਾਂ ਨੇ ਅਖਬਾਰ ਦੇ ਵਿੱਚ ਦਿੱਤਾ ਇਹ ਸਾਰੇ ਮੇਰੇ ਨੰਬਰ ਜ਼ਮੀਨ ਦੇ ਆਏ ਹੋਏ ਨੇ ਹਾਂਜੀ ਅੱਜ ਦੇ ਫਰੈ ਦੇ ਵਿੱਚ ਨੇ ਸਾਰੇ ਇਹ ਮੇਰੀ ਜ਼ਮੀਨ ਦੇ ਨੰਬਰ ਨੇ ਸੋ ਕਹਿਣ ਤੋਂ ਭਾਵ ਕੀ ਕੈਮਰੇ ਤੇ ਬਹਿ ਕੇ ਜੋ ਮਰਜ਼ੀ ਝੂਠ ਤਾਂ ਬੋਲੀ ਜਾਓ ਇਹ ਗੱਲਾਂ ਨਾਲ ਫਰਕ ਕੁਝ ਨਹੀਂ ਪੈਣਾ ਹੈਗਾ ਅਖੀਰ ਸੱਚ ਦੀ ਜਿੱਤ ਹੋਣੀ ਆ ਸੋ ਸਭ ਤੋਂ ਵੱਧ ਜ਼ਮੀਨਾਂ ਆ ਰਹੀਆਂ ਤੇ ਅਸੀਂ ਡਟ ਕੇ ਦਾ ਮੈਂ ਇਸ ਕਰਕੇ ਨਹੀਂ ਹੁਣ ਤੱਕ ਬੋਲਿਆ ਕਿ ਇਹ ਲੈ ਕਹਿੰਦੀ ਆ ਆਪਦੀ ਜ਼ਮੀਨ ਕਰਕੇ ਰੌਲਾ ਪਾਉਣਾ ਪਤਾ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਇੱਕ ਆਮ ਕਿਸਾਨ ਦੀ ਜ਼ਮੀਨ ਮਜਣੀ ਚਾਹੀਦੀ ਆ ਨਾਲੇ ਜਿਹੜੀਆਂ ਜ਼ਮੀਨਾਂ ਨੇ ਜਿਹੜੀ ਅਨੰਤਾ ਦੀ ਮੈਂ ਹੁਣ ਗੱਲ ਕਰੂੰਗਾ ਜਿਹੜੀ ਅਸੀਂ 2004 ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ ਇਸ ਤੇ ਮੇਰੇ ਕੋਲ ਰਿਸ਼ਤੀਆਂ ਪਈਆਂ ਨੇ 2002 2003 4 ਦੀ ਜਿਹੜੀ ਇਹ ਜ਼ਮੀਨ ਦਿੱਦੀ ਹੋਈ ਆ ਰਿਸ਼ਤੀਆਂ ਪਈਆਂ ਨੇ ਦੇ ਕੋਈ ਅੱਜ ਦੀ ਵੀ ਗੱਲ ਨਹੀਂ ਹੋਈ 8 ਤੋਂ 80 ਜਮੀਨਾਂ ਵੇਚ ਕੇ ਅਸੀਂ ਇਹ ਜਮੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ ਕਿਉਂਕਿ ਸਾਰੀ ਜ਼ਮੀਨ ਸਾਡੀ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਆ ਗਈ ਸੀਗੀ ਵਾਲੀ ਦੀ ਸੋ ਉਹਦੇ ਚੋਂ ਅੱਗੇ ਜਿਹੜੀਆਂ ਜਮੀਨਾਂ ਲਈਆਂ ਨੇ ਠੀਕ ਆ ਕਲੋਨਾਈਜ਼ਰਾਂ ਨੇ ਬੜੇ ਪਹਿਲਾਂ ਧੱਕੇ ਕੀਤੇ ਕਿਸਾਨਾਂ ਨਾਲ ਲੇਕਿਨ ਜਦੋਂ ਦੇ ਅਸੀਂ ਇਸ ਲਾਈਨ 'ਚ ਕੰਮ ਕਰ ਰਹੇ ਹਾਂ ਹਰੇਕ ਜ਼ਮੀਨਦਾਰ ਨੂੰ ਅੱਗੇ ਜਮੀਨ ਵੀ ਲੈ ਕੇ ਦੰਨੇ ਆ ਉਹਦਾ ਘਰ ਵੀ ਬਣਾ ਕੇ ਦੰਨੇ ਆ ਉਹਨੂੰ ਹਰ ਤਰ੍ਹਾਂ ਦੀ ਉਹਦੀ ਮਦਦ ਕੀਤੀ ਹੈ ਵੀ ਜਿਨੇ ਇੱਕ ਵੇਚਿਆ ਉਹਦੇ 8 ਤੋਂ 10 ਕੀਤੇ ਬਣ ਜਾਣ ਤੇ ਤੁਸੀਂ ਕਿਸੇ ਵੀ ਜ਼ਿੰਮੇਵਾਰ ਨੂੰ ਮਿਲਦੇ ਹੋ ਆ ਕੇ ਕਿ ਉਹਨਾਂ ਦੀ ਕਿੰਨੀ ਕੁ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਰਜ਼ੀ ਕੀਤੀ ਗਈ ਆ। ਸੋ ਹੁਣ ਗੱਲ ਅਨੰਤਾਂ ਇਨਕਲੇਵ ਦੀ ਜਿਹੜੀ ਗੱਲ ਕਰ ਰਹੇ ਆ। ਇਹ ਪਾਲਿਸੀ ਆਈ ਕਾਂਗਰਸ ਵੇਲੇ ਉਸ ਪਾਲਿਸੀ ਦੀਆਂ ਜੋ ਸ਼ਰਤਾਂ ਸੀਗੇ ਉਹਦੇ ਮੁਤਾਬਿਕ ਕੌਣ ਕਹਿੰਦਾ 200 215 ਦੇ ਵਿੱਚ ਕਿਹਾ ਉਸ ਡੇਟ ਤੋਂ ਪਹਿਲਾਂ ਜਿਹੜੀ ਤੁਹਾਡੇ ਸੇਲ ਐਗਰੀਮੈਂਟ ਹੋਏ ਨੇ ਉਹ ਅਸੀਂ ਉਸ ਟਾਈਮ ਜਦੋਂ ਇਹ ਡਿਸੈਂਸ ਮਿਲਿਆ ਉਦੋਂ ਮੈਂ ਸਰਕਾਰ ਦੇ ਖਿਲਾਫ ਕਾਂਗਰਸ ਸਰਕਾਰ ਦੇ ਨਾਲ ਬਾਈ ਇਲੈਕਸ਼ਨ ਲੜ ਕੇ ਹਟਿਆ ਸੀਗਾ ਤੇ ਕਾਂਗਰਸ ਦਾ ਜਿਹੜਾ ਸੀਐਮ ਦਾ ਓਐਸਡੀ ਮੇਰੇ ਖਿਲਾਫ ਚੋਣ ਲੜਿਆ ਸੀਗਾ ਕੀ ਤੁਸੀਂ ਕੋਈ ਕਮੀ ਹੋਵੇ ਤਾਂ ਤੁਹਾਨੂੰ ਸੰਸ ਦੇ ਸਕਦੀ ਹੈ ਸਰਕਾਰ ਨੂੰ ਹਰ ਚੀਜ਼ ਵੈਰੀਫਾਈ ਹੋਈ ਆ ਰਿਪੋਰਟਾਂ ਹੋਈਆਂ ਨੇ ਅਸਟਾਮਾ ਦੀਆਂ ਰਿਪੋਰਟਾਂ ਖਜ਼ਾਨਾ ਅਫਸਰ ਦੀਆਂ ਨੇ ਇਹ ਕਹਿੰਦੇ ਨੇ ਵੀ ਅਸਟਾਮਾ ਦੀ ਜ਼ਿਲ੍ਹਾ ਖਜ਼ਾਨਾ ਅਫਸਰ ਦੀ ਰਿਪੋਰਟ ਆਏ ਆ ਦੇਖੋ ਹਰ ਚੀਜ਼ ਵੈਰੀਫਾਈ ਹੋਈ ਹੋਈ ਆ ਇੱਕ ਨਹੀਂ ਹਰੇਕ ਸਰਕਾਰ ਨੇ ਕੀਤੀ ਆ ਸੋ ਇਹਦੇ ਤੇ ਜਿਹੜੇ ਦੋਸ਼ ਬਾਅਦ-ਬਾਅਦ ਜਿਹੜੇ ਲਾਏ ਜਾ ਰਹੇ ਨੇ ਗੱਲ ਇੱਥੇ ਕੀਤੀ ਗਈ ਆ ਜਿਹੜੀ Google ਦੀ Google ਦੋ-ਦੋ ਤਿੰਨ-ਤਿੰਨ ਸਾਲ ਕਿਹੜੀ ਜਿਹਾ ਅਪਡੇਟ ਨਹੀਂ ਹੁੰਦੀ ਸਭ ਤੋਂ ਜੋ ਮੰਗਿਆ ਉਸ ਦਿਨ ਗਲਾੜਾ ਨੇ ਗਲਾੜਾ ਦੇ ਤਕਰੀਬਨ ਹਰ ਡਿਪਾਰਟਮੈਂਟ ਦੇ ਅਫੀਸਰ ਇਹਨਾਂ ਦੇ ਐਸਡੀ ਉਹਨਾਂ ਨੇ ਉੱਥੇ ਜਾ ਕੇ ਰਿਪੋਰਟਾਂ ਕੀਤੀਆਂ ਨੇ ਕੀ ਆਪੋਜੀਸ਼ਨ ਦੀ ਕੋਈ ਕਰ ਸਕਦਾ ਸੋ ਇਸ ਲਈ ਇਹ ਬਿਲਕੁਲ ਸਾਰੇ ਜਿਹੜੇ ਦੋਸ਼ ਨੇ ਝੂਠੇ ਨੇ ਕਿਤੇ ਵੀ ਜੇ ਕੋਈ ਇਨਕੁਆਰੀ ਕਰਨ ਨਾ ਪੰਜਾਬ ਸਰਕਾਰ ਤੋਂ ਕੀ ਚਾਹੇ ਸੀਬੀ ਤੋਂ ਇਨਕੁਆਰੀ ਕਰਵਾ ਲੈਣੇ। ਸੋ ਇਸ ਲਈ ਇਹ ਸਭ ਜਿਹੜੇ ਝੂਠੇ ਦੋ ਜਿਹੜੇ ਵਾਰ-ਵਾਰ ਇਹਨਾਂ ਵੱਲੋਂ ਲਾਏ ਜਾ ਰਹੇ ਨੇ ਤੇ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਵੈਲੋਂ ਵੀ ਕੀਤਾ ਹੁਣ ਵੀ ਕਰ ਰਹੇ ਹਾਂ ਤੇ ਹੌਣੇ ਸਮੇਂ ਵਿੱਚ ਵੀ ਕਰਾਂਗੇ। ਅਤੇ ਇਹ ਸਰਕਾਰ ਨੂੰ ਚਾਹੀਦਾ ਕਿ ਇਹ ਪਾਲਿਸੀ ਵਾਪਸ ਲਵੇ। ਉਹ ਕਿ ਪਹਿਲਾਂ ਵੀ ਜਿਹੜੀ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਸੀ ਉਹਦਾ ਬੜਾ ਡਟ ਕੇ ਜਿਹੜਾ ਵਿਰੋਧ ਹੋਇਆ ਕਿਸਾਨਾਂ ਵੱਲੋਂ ਕੀਤਾ ਗਿਆ ਤੇ ਹਰ ਵਰਗ ਨੇ ਬੜਾ ਸਾਥ ਦਿੱਤਾ ਅਤੇ ਹੁਣ ਵੀ ਜਿਹੜਾ ਮਾਹੌਲ ਬਣ ਰਿਹਾ ਸਰਕਾਰ ਦੇ ਖਿਲਾਫ ਤੇ ਉੱਥੇ ਸਾਰੇ ਕਿਸਾਨ ਜਿਹੜੇ ਕੋਈ ਵੀ ਕਿਸਾਨ ਜ਼ਮੀਨ ਦੇ ਨੂੰ ਤਿਆਰ ਨਹੀਂ ਸੋ ਇਸ ਲਈ ਅਸੀਂ ਡਟ ਕੇ ਇਸ ਪਾਲਿਸੀ ਦੇ ਖਿਲਾਫ ਆ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਅਤੇ ਡਟ ਕੇ ਅਸੀਂ ਸਾਥ ਦੇਵਾਂਗੇ ਹਰ ਮੁੱਦੇ ਤੇ ਕਿਸੇ ਵੀ ਮੁੱਦੇ ਤੇ ਇਹ ਨੂੰ ਸਕਦਾ ਕਿ ਮੈਂ ਉਥੇ ਬੋਲਿਆ ਨਾਮ ਆ ਵਿਧਾਨ ਸਭਾ ਦੇ ਵਿੱਚ ਚਾਹੇ ਕਿਸਾਨਾਂ ਦਾ ਮੁੱਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਵਪਾਰੀਆਂ ਦਾ ਹੋਵੇ ਸੋ ਡਟ ਕੇ ਅਸੀਂ ਹਰ ਮੁੱਦੇ ਤੇ ਸਰਕਾਰ ਦੀ ਜਿੱਥੇ ਵੀ ਕਮੀ ਹੈਗੀ ਆ ਜਾਂ ਜਿੱਥੇ ਵੀ ਤਕੇ ਹੋ ਰਹੇ ਆ ਡਟ ਕੇ ਅਸੀਂ ਉਹਦੀ ਆਵਾਜ਼ ਅਸੀਂ بلند ਕੀਤੀ ਆ ਤੇ ਆਉਣ ਨਾਲ ਸਹਿਯੋਗ ਕਰਦੇ ਰਹਿਾਂਗੇ ਅਤੇ ਹਲਕੇ ਦੇ ਲੋਕ ਨੇ ਜਿਹੜੇ ਕਿਉਂਕਿ ਜਿਨ੍ਹਾਂ ਨੇ ਮੈਨੂੰ ਤਿੰਨ ਵਾਰ ਫਿਰ ਚੁਣਿਆ ਆ ਉਹ ਕਿਉਂ ਚੁਣਿਆ ਤੰਨਵਾਰ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਮੇਸ਼ਾ ਹੀ ਕਦੇ ਲੋਕਾਂ ਨਾਲ ਕਦੇ ਧੋਖਾ ਨਹੀਂ ਕੀਤਾ ਸਰਕਾਰਾਂ ਰਹੀਆਂ ਜੇ ਸਰਕਾਰ ਦੇ ਵਿੱਚ ਕਦੇ ਕੋਈ ਫਾਇਦਾ ਲਿਆ ਇਹ ਤੁਹਾਨੂੰ ਜਿਹੜੇ ਇਹ ਸਾਡੇ ਵਿਰੋਧੀ ਨੇ ਜਿਹੜੇ ਮੇਰੀ ਪਾਰਟੀ ਦੇ ਨੇ ਦੱਸਦੇ ਨੇ ਤੁਹਾਡੀ ਸਰਕਾਰਾਂ ਰਹੀ ਜਾਂਦੇ ਵੀ ਅਸੀਂ ਤੁਹਾਡੇ ਤੋਂ ਸਰਕਾਰ ਬਣੇ ਕਿਹੜੇ ਬੈਨੀਫਿਟ ਲਏ ਨੇ ਸੋ ਆਪਣੇ ਜੇਬ ਦੇ ਵਿੱਚੋਂ ਖਰਚਾ ਕਰਕੇ ਲੋਕਾਂ ਦੀ ਸੇਵਾ ਕੀਤੀ ਜਾਂ ਕਰ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ ਅਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਅਤੇ ਜੋ ਸਾਡੀ ਸੇਵਾ ਲੱਗੀ ਹੈ ਸ੍ਰੀ ਗਾਲਤਾਰ ਸਾਹਿਬ ਵੱਲੋਂ ਮਾ ਫਿਰ ਇਹੋ ਦੱਸ ਦਿੰਦਾ ਵੀ ਇਹਨਾਂ ਨੂੰ ਭਰੇਖਾ ਜਿਹੜੀ ਗੱਲ ਕਰਦੇ ਆ ਕਿ ਸਾਨੂੰ ਕਿਸੇ ਅਹੁਦੇ ਦਾ ਲਾਲਚ ਆ ਤੇ ਜੇ ਅਹੁਦੇ ਦਾ ਲਾਲਚ ਹੁੰਦਾ ਜਾਂ ਸਰਕਾਰਾਂ ਤੋਂ ਡਰਦੇ ਹੁੰਦੇ ਫਿਰ ਤਾਂ ਜਦੋਂ ਮਰਜ਼ੀ ਪਾਰਟੀ ਬਦਲ ਲੈਂਦੇ ਸੋ ਇਸ ਲਈ ਆਪਦੇ ਜਿਹੜੇ ਹਸੂਲਾਂ ਤੇ ਖੜੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਖੜੇ ਰਾਵਾਂਗੇ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਸੋ ਆਉਣ ਵਾਲੇ ਸਮੇਂ ਜਿੱਥੇ ਵੀ ਲੋੜ ਪਈ ਇਹ ਸਾਰੇ ਡਾਕੂਮੈਂਟ ਸਾਰਾ ਕੁਝ ਮੇਰੇ ਕੋਲੇ ਪਿਆ ਵਾ ਤੇ ਜੇ ਮੀਡੀਆ ਨੂੰ ਲੋੜ ਪਈ ਸੀ ਉਹਨਾਂ ਨੂੰ ਵੀ ਮਹੀਆ ਕਰਾਵਾਂਗੇ ਤੇ ਜਿਹਨੇ ਜਿੱਥੇ ਜਿਹੜੀ ਗੱਲ ਦੀ ਪੜਤਾਲ ਕਰਨੀ ਕਰ ਸਕਦਾ ਤੇ ਜਿਹੜੀ ਵੀ ਕਾਰਵਾਈ ਜੇ ਕੋ ਕਾਨੂੰਨੀ ਕਿਤੇ ਵੀ ਅਸੀਂ ਕੋ ਕਾਨੂੰਨ ਤੋੜਿਆ ਜਾਂ ਗਲਤ ਕੀਤਾ ਤਾਂ ਉੱਤੇ ਜਿਹੜੀ ਵੀ ਕਾਰਵਾਈ ਆ ਉਹ ਕਰਜ ਸਾਨੂੰ ਸਰਕਾਰ ਕਰੇ ਸਾਨੂੰ ਕੋਈ ਘਬਰਾਵਟ ਨਹੀਂ ਅਸਤੇ ਜੀ ਸੋ ਇਸ ਲਈ ਮੈਂ ਗੱਲ ਫੇਰ ਤੁਹਾਡੇ ਧਿਆਨ 'ਚ ਲਾਉਣਾ ਚਾਹੁੰਦਾ ਕਿ ਝੂਠਾ ਭੰਡੀ ਪ੍ਰਚਾਰ ਸਿਰਫ ਕਿ ਅਸੀਂ ਸਹੀ ਸੱਚ ਨੂੰ ਸੱਚ ਨਾ ਕਹੀਏ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਹੀ ਸਚਾਈ ਨਾਲ ਖੜਾਂਗੇ ਤੇ ਪੰਥ ਦੀ ਚੜ੍ਹਦੀ ਕਲਾ ਲਈ ਜਿੰਨਾ ਵੀ ਹੋ ਸਕੂਗਾ ਬਰਤੋਂ ਉਹਦੇ ਹੀ ਕੰਮ ਕਰਦੇ ਰਹਿਵਾਂਗੇ ਸੋ ਇਸ ਲਈ ਸਾਰੇ ਦੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ